ਮੈਂ ਸੁਖਵਿੰਦਰ ਸਿੰਘ ਸੁਗਨਨ ਗੇੜ ਵਨ ਅੱਜ ਸ਼੍ਰੀ ਨਿਤਿਸ਼ ਭੀਮ ਭੀਮ ਐਕਸ਼ਨ ਕਮੇਟੀ ਵੱਲੋਂ ਕਮਾਂਡ ਪੱਤਰ ਦਫ਼ਤਰ ਵਿੱਚ ਹਾਜ਼ਰ ਆ ਕੇ ਦਿੱਤਾ ਗਿਆ ਤੇ ਬਹੁਤ ਸਾਰੇ ਮਜ਼ਦੂਰ ਜਿਹੜੇ ਕਿ ਵਫਕ ਚੌਂਕਾਂ ਦੇ ਵਿੱਚ ਆਮ ਤੌਰ ਤੇ ਆਪਣੀ ਮਜ਼ਦੂਰੀ ਕੰਮਕਾਰ ਵਾਸਤੇ ਆਉਂਦੇ ਆ ਉਹਨਾਂ ਦੇ ਲੇਬਰ ਕਾਰਡ ਨਹੀਂ ਬਣੇ ਹੋਏ ਅਤੇ ਉਹਨਾਂ ਨੇ ਲੇਬਰ ਕਾਰਡ ਬਣਾਉਣ ਵਾਸਤੇ ਉਹਨਾਂ ਦੇ ਜਿਹੜਾ ਹੈ ਕੈਂਪ ਲਗਾਉਣ ਬਾਰੇ ਉਹਨਾਂ ਨੇ ਆਪਣੀ ਜਿਹੜੀ ਮੰਗ ਰੱਖੀ ਹੈ ਤੇ ਉਹਨਾਂ ਨੇ ਕਿਹਾ ਇਸ ਸੰਬੰਧੀ ਇਹ ਲੇਬਰ ਡਿਪਾਰਟਮੈਂਟ ਹੈਗਾ ਉਹਨਾਂ ਨੂੰ ਹਦਾਇਤ ਕੀਤੀ ਜਾਵੇ ਇਹ ਚੌਂਕਾਂ ਦੇ ਵਿੱਚ ਜਿਹੜਾ ਹੈ ਜਿਤਨਾ ਆਮ ਤੌਰ ਤੇ ਦਤਮ ਸਿੰਘ ਚੌਕ ਸultanpur Gate ਜਾਂ ਹੋਰ ਵੀ ਚੌਕ ਜਿਹੜੇ 66 ਵਾਲਾ ਚੌਕ ਹੈ ਉੱਥੇ ਮਜ਼ਦੂਰ ਆਨ ਤੌਰ ਤੇ ਜਿਹੜੇ ਆਉਂਦੇ ਜਿੰਨੇ ਵੀ ਵਕਫਾ ਜਿਹੜੇ ਮੇਨ ਚੌਕ ਹੈ ਉਹਨਾਂ ਥਾਵਾਂ ਤੇ ਕੈਂਪ ਲਵਾਇਆ ਜਾਂ ਤਾਂ ਜੋ ਮoi ਜਿਹੜੇ ਆਪਣਾ ਲੇਬਰ ਕਾਰਡ ਬਣਾ ਸਕਣ ਅਤੇ ਸਰਕਾਰ ਦੀਆਂ ਜਿਹੜੀਆਂ ਵੀ ਸਕੀਮਾਂ ਹੈਗੀਆਂ ਉਹਦਾ ਲਾਭ ਉਠਾ ਸਕ। ਸੋ ਅਸੀਂ ਇਸ ਬੰਦ ਵਿੱਚ ਜਿਹੜਾ ਉਹ ਐਮਏ ਬਰਾਜ ਸਦੀ ਹੈਗੀ ਉਹਨਾਂ ਨੂੰ ਮੈਂ ਇਹ ਮਾਰਕ ਕਰ ਰਿਹਾ। ਡੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਉਹਨਾਂ ਦੀ ਅਪਰੂਵਲ ਦੇ ਨਾਲ ਜਿਹੜਾ ਜਿਹੜੇ ਲੇਬਰ ਡਿਪਾਰਟਮੈਂਟ ਨੂੰ ਲਿਖਾਂਗੇ ਫਿਰ ਉਹ ਆਪਣੀ ਨਿਯਮਾਂ ਦੇ ਅਨੁਸਾਰ ਜਿਹੜਾ ਕੈਂਪ ਲਗਾ ਕੇ ਕਾਰਵਾਈ ਕਰਨ ਦੀ ਕਾਰਵਾਈ ਕੀਤੀ ਜੀ। ਮੇਰਾ ਨਾਮ ਨਿਤਿਸ਼ ਭੀਮੇ ਜੀ ਫਾਊਂਡਰ ਪੀਮ ਐਕਸ਼ਨ ਕਮੇਟੀ ਜੈ ਵਾਲਮੀਕੀ ਜੀ ਜੈ ਪੀਮ ਜੈ ਸਵਿਧਾਨ ਜੀ ਰਤਨ ਸਿੰਘ ਚੌਂਕ ਅੰਮ੍ਰਿਤਸਰ ਲੇਬਰ ਚੌਂਕ 'ਚ ਖੜੇ ਆ ਜੀ ਲੇਬਰ ਦੇ ਅਧਾਰ 'ਤੇ ਜਿਹੜੀਆਂ ਸਕੀਮਾਂ ਹੈਗੀਆਂ ਉਹ ਬਿਨਾ ਈ ਲੇਬਰ ਕਾਰਡ ਆਪਣੀ ਜੇਬ 'ਚ ਹੋਏ ਉਹ ਅਸਲ ਨਹੀਂ ਹੋ ਸਕਦੀਆਂ ਮਜ਼ਦੂਰਾਂ ਨੂੰ ਸਰਕਾਰ ਨੂੰ ਬਾਰ-ਬਾਰ ਚੇਤੇ ਕਰਾਇਆ ਗਿਆ ਕਿ ਲੇਬਰ ਕੈਂਪ ਜਿਹੜੇ ਆ ਇਹਨਾਂ ਦੇ ਚੌਂਕਾਂ 'ਚ ਲਾਏ ਜਾਣ ਅੱਜ ਇਸ ਸਬੰਧੀ ਇੱਕ ਮੰਗ ਪੱਤਰ ਦਿੱਤਾ ਗਿਆ ਡੀਸੀ ਅੰਮ੍ਰਿਤਸਰ ਨੂੰ ਕਿ ਲੇਬਰ ਕਮਿਸ਼ਨ ਨੂੰ ਹਦਾਇਤ ਕਰਕੇ ਜਿੱਥੇ-ਜਿੱਥੇ ਰਤਨ ਸਿੰਘ ਚੌਂਕ ਹੋਵੇ ਚਾਹੇ ਸੁਲਤਾਨਵਾਲਾ ਹੋਵੇ ਛਾਟਾ ਚੌਂਕ ਹੋਵੇ ਗੋਲ hatti ਹਲਵਜਾਰ ਹੋਵੇ ਜਿੱਥੇ-ਜਿੱਥੇ ਸਾਡੇ ਮਜ਼ਦੂਰ ਭੈਣ ਭਰਾ ਅਸਗਠਿਤ ਸੈਕਟਰ ਤੋਂ ਅਨਾਰਗਨਾਈਜ਼ਡ ਸੈਕਟਰ ਤੋਂ ਹੈ ਉਹਨਾਂ ਦੇ ਲੇਬਰ ਕੈਂਪ ਉਹਨਾਂ ਦੀ ਜਗ੍ਹਾ ਤੇ ਲਗਾਏ ਜਾਣ ਤਾਂ ਕਿ ਇੱਕ ਤੇ ਉਹਨਾਂ ਦੀ ਦਿਹਾੜੀ ਨਾ ਟੁੱਟੇ ਦੂਜਾ ਮੇਰੇ ਭੈਣ ਭਰਾ ਜਿਹੜੇ ਆ ਉਹ ਨਹੀਂ ਕੰਪਿਊਟਰ ਫ੍ਰੈਂਡਲੀ ਨਹੀਂ ਹੈਗੇ ਆਈਟੀ ਫ੍ਰੈਂਡਲੀ ਨਹੀਂ ਹੈਗੇ ਉਹਨਾਂ ਨੂੰ ਮੁਸ਼ਕਲ ਆਂਦੀ ਆ ਲੇਬਰ ਕਾਰਡ ਬਣਵਾਉਣ ਲਈ ਸੋ ਇੱਥੇ ਜੇ ਬਣਨਗੇ ਤੇ ਜਿਹੜੀਆਂ ਉਹਨਾਂ ਦੀਆਂ ਸਕੀਮਾਂ ਨੇ ਖਾਸ ਤੌਰ ਤੇ ਬੱਚਿਆਂ ਦਾ ਵਜੀਫਾ ਹੋਵੇ ਕੋਈ ਦੁਰਘਟਨਾ ਹੋ ਜਾਂਦੀ ਆ ਕਿਸੇ ਤਰੀਕੇ ਦੀ ਕਟਨਾ ਹੋ ਜਾਂਦੀ ਆ ਉਹਨਾਂ ਦੀ ਕੰਪੋਜ਼ੀਸ਼ਨ ਮੁਆਵਜ਼ਾ ਹੋਵੇ ਔਰ ਤੀਜਾ ਜਿਹੜਾ ਬੱਚੇ ਜਿਹੜੇ ਆ ਉਹਨਾਂ ਦੇ ਮੈਂ ਜੇ ਕਿਸੇ ਦਾ ਮੈਂਟਲੀ ਡਿਸੇਬਲਡ ਜਾਂ ਫਿਜ਼ਿਕਲੀ ਡਿਸੇਬਲਡ ਹੈਗਾ ਤੇ ਉਹਦੇ ਲਈ ਹਜ਼ਾਰਾਂ ਰੁਪਏ ਦਾ ਸਟਾਈਪੈਂਡ ਹੈਗਾ ਕੰਪੋਜੀਸ਼ਨ ਹੈਗਾ ਪਰ ਉਹ ਮਿਲਦੀਆਂ ਉਦੋਂ ਨੇ ਜਦੋਂ ਇਹਨਾਂ ਦੇ ਜੇਬਾ ਦੇ ਵਿੱਚ ਲੇਬਰ ਕਾਰਡ ਹੋਏਗਾ ਔਰ ਪਿਛਲੀ ਸਰਕਾਰ ਜਿਹੜੀ ਆ ਉਹਨਾਂ ਵੇਲੇ ਵੀ ਇਹੀ ਹਾਲਾਤ ਸੀ ਅੱਜ ਜਿਹੜੀ ਬਾਬਾ ਸਾਹਿਬਾਂ ਵੇਦਕਰ ਜੀ ਦੀ ਫੋਟਵਾਲ ਆ ਰਹੀ ਆ ਉਹਨੂੰ ਵੀ ਮਜ਼ਦੂਰ ਦਾ ਕੋਈ ਚੇਤਾ ਨਹੀਂ ਹੈਗਾ ਸਰਕਾਰਾਂ ਆਉਂਦੀਆਂ ਸਰਕਾਰਾਂ ਜਾਂਦੀਆਂ ਪਰ ਮਜ਼ਦੂਰ 75 ਸਾਲ ਤੋਂ ਉਦਾਂ ਹੀ ਚੌਂਕਾ 'ਚ ਖੜਾ ਔਰ ਸਰਕਾਰੀ ਸਕੀਮਾਂ ਜਿਹੜੀਆਂ ਉੱਪਰੋਂ ਪਹੁੰਚਦੀਆਂ ਥੱਲੇ ਤੱਕ ਇਧਰ ਹੱਲ ਕਿ ਬਸ਼ਕ ਹੈਗਾ ਇਹਨਾਂ ਆਪਣੇ ਭੈਣ ਭਰਾਵਾਂ ਨੂੰ ਵੀ ਅਸੀਂ ਬੇਨਤੀ ਕਰਦੇ ਆਂ ਕਿ ਲੇਬਰ ਕਾਰਡ ਬਰਤੀ ਜਾਗਰੂਕਤਾ ਜਿਹੜੀ ਆ ਕਰਨ ਜਦੋਂ ਕੈਂਪ ਲੱਗੇ ਇਹ ਆਪਣੇ ਬੇਸਿਕ ਡਾਕੂਮੈਂਟਸ ਜਿਹੜੇ ਨੇ ਆਧਾਰ ਕਾਰਡ ਫੋਟੋਆਂ ਬੈਂਕ ਦੀ ਕਾਪੀ ਇਹ ਚੀਜ਼ਾਂ ਪ੍ਰੋਵਾਈਡ ਕਰ ਤੇ ਜਦੋਂ ਲੇਬਰ ਕੈਂਪ ਬਣੇਗਾ ਇਹਨਾਂ ਨੂੰ ਜਲਦੀ ਚੇਤੇ ਕਰਾਇਆ ਜਾਏਗਾ ਪਰ ਡੀਸੀ ਅੰਮ੍ਰਿਤਸਰ ਤੋਂ ਉਮੀਦ ਕਰਦੇ ਆਂ ਕਿ ਜਲਦ ਤੋਂ ਜਲਦ ਲੇਬਰ ਕੈਂਪ ਲਗਾਇਆ ਜਾਵੇ ਜੈ ਬਾਲ ਵੀ ਕੀ ਜੈ ਭੀਮ ਜੈਸਾ ਸਭ